ਨਵੇਂ ਟੌਪਿਕਾਂ 'ਤੇ ਵੀਡੀਓ ਪਾਉਂਦੇ ਰਹਿੰਦੇ ਹਾਂ। ਸੋ ਅੱਜ ਜੋ ਟੌਪਿਕ ਹੈ ਉਹ ਆ ਵੀ ਜੋ ਆਪਾਂ ਫੇਸਬੁੱਕ 'ਤੇ ਚੀਜ਼ਾਂ ਵੇਖਦੇ ਹਾਂ ਜਾਂ YouTube 'ਤੇ ਚੀਜ਼ਾਂ ਵੇਖਦੇ ਹਾਂ, ਉਹ ਕੁਛ ਚੰਗੀਆਂ ਹੋਣ ਜਿਨ੍ਹਾਂ ਤੋਂ ਆਪਾਂ ਨੂੰ ਨੌਲੇਜ ਮਿਲ ਸਕੇ। ਪਰ YouTube 'ਤੇ ਜਾਂ ਫੇਸਬੁੱਕ 'ਤੇ ਜ਼ਿਆਦਾਤਰ ਮਾੜੀਆਂ ਚੀਜ਼ਾਂ ਆ ਰਹੀਆਂ ਹਨ, ਇਹਨਾਂ ਦਾ ਆਪਣੇ ਸਿਰ 'ਤੇ ਬਹੁਤ ਮਾੜਾ ਅਸਰ ਪੈਂਦਾ ਹੈ। ਆਓ ਆਪਣੇ ਨਾਲ ਰਵਨੀਤ ਸਿੰਘ ਆ, ਇਹਦੇ ਨਾਲ ਗੱਲਬਾਤ ਕਰੀਏ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਵੱਖ-ਵੱਖ ਟੌਪਿਕਾਂ ਦੇ ਵਿਸ਼ਿਆਂ ਬਾਰੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਦਾ ਆਪਣਾ ਟੌਪਿਕ ਆ ਵੀ ਆਤਮ ਹੱਤਿਆ, ਸੁਸਾਈਡ ਬਾਰੇ। ਅੱਜ ਕੱਲ੍ਹ ਕਿਉਂ ਹੋ ਰਿਹਾ? ਪਹਿਲਾਂ ਤਾਂ ਕਿਸਾਨ ਵੀਰ ਆਪਣੇ ਸੁਸਾਈਡ ਕਰਦੇ ਨੇ, ਸਲਫਾਸ ਦੀਆਂ ਗੋਲੀਆਂ, ਕਣਕ ਦੀਆਂ ਗੋਲੀਆਂ ਕਿਉਂ ਖਾਂਦੇ ਨੇ? ਜਾਂ ਤਾਂ ਕਰਜ਼ਾ ਚੱਕ ਲੈਂਦੇ ਆ ਧੀ ਜਾਂ ਪੁੱਤ ਦੇ ਵਿਆਹ ਲਈ, ਤੇ ਜਾਂ ਫਿਰ ਪੈਲੀ ਗਹਿਣੇ ਪਾ ਲੈਂਦੇ। ਫਿਰ ਸਰਕਾਰ ਕੁਕਰੀ ਕਰਨ ਆਉਂਦੀ ਆ, ਫਿਰ ਫਾਈਨੈਂਸ ਵਾਲੇ ਆਉਂਦੇ, ਬਜਾਜ ਵਾਲੇ ਆਉਂਦੇ ਆ, ਉਹ ਆਂਹਦੇ ਜਾਂ ਨੂੰ ਘਰ ਦੇ ਦਿਓ ਜਾਂ ਕਿਸ਼ਤਾਂ ਲਾਓ। ਇਸ ਕਰਕੇ ਬੰਦਾ ਡਿਪਰੈਸ਼ਨ 'ਚ ਚਲ ਜਾਂਦਾ ਵਾ, ਜਾਂ ਪੁਲ ਤੋਂ ਛਾਲ ਮਾਰ ਦਿੰਦਾ ਵਾ, ਜਾਂ ਕਣਕ ਦੀਆਂ ਗੋਲੀਆਂ, ਸਲਫਾਸ ਜਾਂ ਦਵਾਈ ਪੀ ਲੈਂਦਾ। ਸਭ ਤੋਂ ਵੱਡੀ ਇਹ ਪ੍ਰੋਬਲਮ। ਕਿਸਾਨਾਂ ਵੀਰਾਂ ਨੂੰ ਬੇਨਤੀ ਆ ਵੀ ਇੱਕ ਤਾਂ ਵਿਆਹ ਸ਼ਾਦੀ 'ਤੇ ਆਪਾਂ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹਨੇ ਗੱਡੀ ਦਿੱਤੀ ਆ, ਮੈਂ ਮੋਟਰਸਾਈਕਲ ਬੁਲਟ ਦੇਣਾ ਜਾਂ ਵੱਡੀਆਂ ਗੱਡੀਆਂ ਦੇਣੀਆਂ ਵਾ। ਇਹ ਥੋੜ੍ਹਾ ਜੇ ਆਪਾਂ ਨੋਰਮਲ ਕਰ ਲਾਂਗੇ ਤਾਂ ਕੀ ਹੋ ਜਾਊਗਾ? ਆਪਾਂ ਨੂੰ ਇਹ ਹੁੰਦਾ ਵੀ ਕੋਈ ਗੱਲ ਨਾ ਕਰ ਜੇ, ਕੋਈ ਚੱਕਰ ਨਹੀਂ। ਜੇ ਕਿਸੇ ਨੇ ਲਾਗੋਂ ਜਾਂ ਕਿਸੇ ਨੇ ਵੱਡੀ ਕੋਠੀ ਪਾ ਲਈ ਆ ਤੇ ਆਪਾਂ ਨਾ ਆਪਾਂ ਯਾਰ ਆਪਾਂ ਉਹ ਤੋਂ ਵੀ ਵੱਡੀ ਪਾਉਣੀ ਆ। ਯਾਰ ਕਿਸੇ ਦੀ ਕੋਠੀ ਵੇਖ ਆਪਣੀ ਕੁੱਲੀ ਥੋੜ੍ਹਾ ਢਾਹ ਲੈਣੀ ਆ। ਇਸ ਕਰਕੇ ਸਾਰੇ ਕਿਸਾਨਾਂ ਵੀਰਾਂ ਨੂੰ ਵੀ ਬੇਨਤੀ ਆ ਵੀ ਕਰਜ਼ਾ ਨਾ ਚੁੱਕਿਆ ਕਰੋ। ਜੇ ਭੈਣ ਕੀਤੀ ਪੁੱਤ ਦਾ ਵਿਆਹ ਕਰਨਾ, ਨੋਰਮਲ ਕਰ ਲਓ, ਨੋਰਮਲ ਕੁੜੀ ਮੁੰਡਾ ਲੱਭ ਲਓ। ਜ਼ਰੂਰੀ ਆ ਆਪਾਂ ਇੱਕ ਮਿਲਣੀਆਂ ਦੇ ਆਪਾਂ ਆਉਂਦੇ ਹਾਂ ਵੀ ਛਾਪ ਛੱਲੇ ਪਾਉਣੇ ਮਿਲਣੀਆਂ, ਸਰੋਪਿਆਂ ਨਾਲ ਮਿਲਣੀਆਂ। ਅੱਜ ਕੱਲ੍ਹ ਆਪਣੇ ਰਿਸ਼ਤੇਦਾਰ ਕਰਨ ਦਾ, ਸਰੋਪਿਆਂ ਨਾਲ ਮਿਲਣੀਆਂ ਕਰੋ, ਸਿੰਪਲ ਵਿਆਹ ਕਰੋ। ਵਿਆਹ ਸ਼ਾਦੀ ਦੇ ਕੈਟਰਿੰਗ ਆਪਾਂ 5-5, 7-7 ਲੱਖ ਦੇ ਕਲਾਕਾਰ ਬੁਲਾਉਣੇ ਆਪਾਂ 10-10, 12-12 ਲੱਖ ਦੇ। ਇੱਕ ਉਹ ਆਪਣੇ, ਦੂਜਾ ਆਪਣੇ ਕਿਸਾਨ ਵੀਰ, ਦੂਜੀ ਸੈਂਟਰ ਸਰਕਾਰਾਂ ਵੀ ਕੀ ਕਰਨਾ, ਆਪਣੇ 'ਚ ਵੀ ਕਈ ਗਲਤੀਆਂ ਹੁੰਦੀਆਂ ਵੀ ਆਪਾਂ ਥੋੜ੍ਹਾ, ਸਰਕਾਰਾਂ ਥੋੜ੍ਹਾ ਆਂਦੀਆਂ ਵੀ ਆਪਣਾ ਵੱਡੇ ਵੱਡੇ ਕਲਾਕਾਰ ਕੈਟਰਿੰਗ, ਨੋਰਮਲ 100-150 ਬੰਦਾ ਗੁਰਦੁਆਰੇ ਵਿਆਹ ਕਰ ਲਓ। ਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਆਪਣੇ ਆਪਣੇ 'ਤੇ ਵੀ ਕਸੂਰ ਹੁੰਦਾ ਆਪਣਾ ਵੀ। ਸਰਕਾਰਾਂ ਚਲੋ ਵੱਖਰੀ ਗੱਲ ਆ ਸਰਕਾਰਾਂ। ਹੁਣ ਵੇਖੋ ਵੀਰ ਜੀ, ਆਤਮ ਹੱਤਿਆ, ਸੁਸਾਈਡ ਕਿਉਂ ਕਰਦੇ ਨੇ? ਇੱਕ ਪੜ੍ਹਾਈ ਤੋਂ ਲੋਕੀ ਨੰਬਰ ਇੱਕ ਵੀ ਘੱਟ ਆ ਗਿਆ ਨਾ, 90-95% ਨੰਬਰ ਇੱਕ ਵੀ ਘੱਟ ਆ ਗਿਆ, ਉਹ ਸੁਸਾਈਡ ਕਰੀ ਜਾਂਦੇ, ਕੋਈ ਫਾਹਾ ਲਈ ਜਾਂਦਾ, ਕੋਈ ਹੋਟਲ 'ਚ ਫਾਹਾ ਲੈ ਲਿਆ। ਇਕੱਲੇ ਇਕੱਲੇ ਤਾਂ ਆਪਾਂ ਮਾਂ ਦੇ ਪੁੱਤ ਆ, ਕੋਈ ਇਕੱਲਾ ਕੁੜੀ ਆ, ਮੁੰਡਾ ਵਾ। ਇਸ ਕਰਕੇ ਬੇਨਤੀ ਆ ਵੀ ਇਹ ਚੀਜ਼ਾਂ ਨਾ ਕਰੋ। ਜ਼ਿੰਦਗੀ ਬਾਰ ਬਾਰ ਨਹੀਂ ਮਿਲਦੀ, ਇੱਕ ਵਾਰੀ ਜ਼ਿੰਦਗੀ ਮਿਲਦੀ ਆ। ਜ਼ਿੰਦਗੀ ਆਪਣੀ ਮੌਜ ਮਸਤੀ ਹੰਢਾਓ, ਜੋ ਮਾਲਕ ਨੇ ਦੇਣਾ ਦੇ ਹੀ ਦੇਣਾ ਵਾ। ਵੇਖੋ ਪੱਥਰਾਂ 'ਚ ਵੀ, ਕੀੜਿਆਂ ਨੂੰ ਵੀ ਮਹਾਰਾਜ ਦਾਲ ਫੁਲਕਾ ਦੇਈ ਜਾਂਦਾ ਵਾ। ਇਹ ਨਾ ਸੋਚਿਆ ਕਰੋ ਜੇ ਉਹਨੇ ਭੇਜਿਆ ਨਾ, ਉਹਨੇ ਸਾਰਾ ਕੁਝ ਖਾਣ ਪੀਣ ਨੂੰ ਸਾਰਾ ਕੁਝ ਮਿਲੂਗਾ। ਹੁਣ ਵੇਖੋ ਜਿਹੜੇ ਆ ਝੁੱਗੀਆਂ, ਝੋਂਪੜੀਆਂ ਵਾਲੇ ਆ, ਜਿਹੜੇ ਟ੍ਰੇਨਾਂ, ਰੇਲਵੇ ਸਟੇਸ਼ਨ ਲਾਗੇ, ਬੱਸ ਸਟੈਂਡ, ਝੁੱਗੀਆਂ ਝੋਂਪੜੀਆਂ ਵਾਲੇ, ਉਹਨਾਂ ਦੇ ਵੀ ਬੱਚੇ ਪਲਦੇ ਹੀ ਆ। ਉਹਨਾਂ ਵੱਲ ਵੇਖੋ, ਆਪਣੇ ਨੀਵੇਂ ਵੱਲ ਵੇਖੋ, ਆਪਾਂ ਉਤਲੇ ਵੱਲ ਵੇਖਦੇ ਆ। ਇਸ ਕਰਕੇ ਸੁਸਾਈਡ ਵੀਰ ਨਾ ਕਰਿਆ ਕਰੋ, ਕੋਈ ਪੁਲ ਤੋਂ ਛਾਲ ਮਾਰ ਲੈਂਦਾ। ਇੱਕ ਆਹ ਲਵ ਮੈਰਿਜ ਦਾ ਜ਼ਿਆਦਾ ਟਰੈਂਡ ਜਿਹਾ ਆ ਗਿਆ ਵਾ, ਜਦੋਂ ਉਹ ਮੁੰਡਾ ਕੁੜੀ ਸੁਪਨੇ ਦਿਖਾ ਦਿੰਦਾ ਵੱਡੇ, ਜਦੋਂ ਵਿਆਹ ਹੋ ਜਾਂਦਾ ਵਾ, ਉਦੋਂ ਮੇਰੇ ਵਰਗੇ ਕਿਰਾਏ 'ਤੇ ਰਹਿਣ ਲੱਗ ਪੈਂਦੇ ਆ, ਮਾਪਿਆਂ ਤੋਂ ਚੋਰੀ ਵਿਆਹ ਕਰਾਉਂਦੇ ਆ। ਇਹ ਵੀ ਚੱਕਰ ਜੇ ਕੁੜੀ ਮੁੰਡੇ ਦੀ ਨਹੀਂ ਬਣਦੀ ਤੇ ਅੱਜ ਕੱਲ੍ਹ ਇਹ ਆਸ਼ਕੀ ਵਾਲਾ ਵਿੱਚ ਵੀ ਬਹੁਤ ਜ਼ਿਆਦਾ ਸੁਸਾਈਡ ਹੋ ਰਹੀ ਆ। ਇਸ ਕਰਕੇ ਬੇਨਤੀ ਆ ਵੀ ਆਤਮ ਹੱਤਿਆ ਕੋਈ ਮਸਲੇ ਦਾ ਹੱਲ ਨਹੀਂ ਆ। ਜੋ ਵੀ ਆਪਣੇ ਮਾਂ ਪਿਓ ਨਾਲ ਪ੍ਰੇਮ ਪਿਆਰ ਨਾਲ ਜੋ ਵੀ ਆਂਹਦੇ ਆ, ਉਹ ਬਹਿ ਕੇ ਪ੍ਰੇਮ ਪਿਆਰ ਨਾਲ ਘਰੇ ਗੱਲਬਾਤ ਕਰਕੇ ਫੇਰ ਸਟੈਪ ਚੁੱਕਿਆ ਕਰੋ। ਆਤਮ ਸੁਸਾਈਡ ਕਰਨਾ, ਹੁਣ ਵੇਖੋ ਲੋਕਾਂ ਦਾ ਇਕੱਲਾ ਇਕੱਲਾ ਮਾਂ ਪੁੱਤ, ਧੀ ਪੁੱਤ ਆ ਤੇ ਉਹ ਬਾਹਰ ਜਾਂਦਾ, ਵੇਖੋ ਉਹ ਵੀ ਮਜਬੂਰੀਆਂ, ਸਰਕਾਰ ਕੋਈ ਜਾਂ ਸਰਕਾਰੀ ਜਾਂ ਚਲੋ ਸਰਕਾਰੀ ਤਾਂ ਭੁੱਲ ਹੀ ਜਾਓ ਨਾ ਨੌਕਰੀ, ਕੋਈ ਪ੍ਰਾਈਵੇਟ, ਕੋਈ ਫੈਕਟਰੀਆਂ, ਸੋਨਾਲੀਕਾ, ਸਵਰਾਜ ਵਾਲਿਆਂ, ITI ਕਰੋ, ਸਕਿੱਲ ਕਰੋ, ਪੜ੍ਹਾਈ ਕਰੋ ਵੀਰ, ਪੜ੍ਹਾਈ ਦਾ ਮੁੱਲ ਜੋ ਹਰ ਇੱਕ 10ਵੀਂ ਦਾ ਪਲੱਸ 2 ਜ਼ੀਰੋ ਹੋ ਗਈ ਆ। ਜੇ ਕੋਈ ਸਕਿੱਲ, ਹੁਨਰ, ਵੈਲਡਿੰਗ, ਪਲੰਬਰ, ਇਲੈਕਟ੍ਰੀਸ਼ਨ, ਇਹੋ ਜਿਹੇ ਕੰਮ ਸਿੱਖੋ, ਬਾਹਰ ਵੀ ਮੁੱਲ ਆ ਤੇ ਇੱਥੇ ਵੀ ਮੁੱਲ ਆ, ਬੰਦਾ ਭੁੱਖਾ ਨਹੀਂ ਮਰਦਾ, ਕਰੋੜਪਤੀ ਬੰਦਾ ਜਿੱਥੋਂ ਸਕਿੱਲ ਆ। ਇਲੈਕਟ੍ਰੀਸ਼ਨ ਦਾ ਕੰਮ ਸਿੱਖੋ, ਵੇਖੋ ਕਿੱਡੇ ਵਧੀਆ ਕੰਮ ਆ। ਇਲੈਕਟ੍ਰੀਸ਼ਨ ਦਾ ਟੌਪ 'ਤੇ ਇੱਕ ਨੰਬਰ ਦਾ ਕੰਮ ਆ ਇੰਡੀਆ ਦਾ। ਗੱਲ ਪਤਾ ਕੀ ਆ, ਹੁਣ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਲਵਲੀ ਹੋ ਗਈ, ਗੁਰੂ ਨਾਨਕ ਹੋ ਗਈ, ਖਾਲਸਾ ਕਾਲਜ ਹੋ ਗਈ, ਜਦੋਂ ਉਹ ਡਿਗਰੀਆਂ ਕਰ ਲੈ, ਉਹਨਾਂ ਦਾ ਕਨੈਕਟ ਹੋ ਜਾਂਦਾ ਵੱਡੀਆਂ ਵੱਡੀਆਂ ਸੋਨਾਲੀਕਾ, ਸੋਨਾ ਫਾਰਮ ਟਰੈਕ ਕੰਪਨੀਆਂ, ਉਹ ਫਿਰ ਉੱਥੋਂ ਹੀ ਬੱਚੇ ਚੱਕ ਲੈਂਦੇ ਕਾਲਜਾਂ, ਯੂਨੀਵਰਸਿਟੀਆਂ। ਤੇ ਜਿਹਨੇ ਨੋਰਮਲ ਕੀਤੀ ਹੁੰਦੀ, ਉਹਨੂੰ ਪਤਾ ਨਹੀਂ ਲੱਗਦਾ, ਉਹ ਆਂਹਦਾ ਵੀ ਮੈਂ ITI ਕੀਤੀ, ਮੈਨੂੰ ਕਿਉਂ ਨਹੀਂ ਚੁੱਕਿਆ? ਉਹਨਾਂ ਦਾ ਲਿੰਕ ਹੋ ਜਾਂਦਾ ਪਹਿਲਾਂ ਹੀ, ਉਹ ਚੱਕ ਲੈਂਦੇ ਬੱਚੇ 80, 85, 90% ਵਾਲੇ। ਹੁਣ ਵੇਖੋ ਕਈ ਹੁਣ BA, MSc, BSc ਕਰਕੇ ਰੇਹੜੀਆਂ ਲਾਉਂਦਾ, ਵੇਖੋ ਇੰਨੇ ਇੰਨੇ ਪੀਅਨ ਦੀਆਂ ਨੌਕਰੀਆਂ 10-10, 15-15, 15-15 ਹਜ਼ਾਰ ਮੁੰਡਾ ਚੱਲ ਜਾਂਦਾ ਤੇ 10-12 ਨੌਕਰੀਆਂ ਨਿਕਲਦੀਆਂ, 10 ਜਾਂ 12 ਪੋਸਟਾਂ ਵੈਕੰਸੀਆਂ ਹੁੰਦੀਆਂ। ਅੱਜ ਕੱਲ੍ਹ ਪੜ੍ਹਾਈ ਦਾ ਮੁੱਲ ਨਹੀਂ, ਲੋਕੀ ਬਾਹਰ ਨੂੰ ਭੱਜ ਰਹੇ, ਬਾਹਰ ਦਾ ਟਰੈਂਡ ਆ ਗਿਆ, ਬਾਹਰ ਨੂੰ ਭੱਜ ਰਹੇ। ਉੱਥੇ ਵੀ ਸਕਿੱਲ ਚਾਹੀਦੀ ਹੈ, ਨਹੀਂ ਤੇ ਲੇਬਰ 'ਚ ਫਿਰ ਜਾਣਾ ਪੈਂਦਾ, ਆਪਾਂ ਨੂੰ ਹੁਨਰ ਹੁੰਦਾ ਨਹੀਂ ਆਪਣੇ। ਜਾਂ ਆਪਾਂ ਫਾਰਮਿੰਗ ਦਾ ਕੰਮ, ਅੱਜ ਦੇ ਯੂਰਪ ਕੰਟਰੀਆਂ ਚੱਲ ਜਾਓ, ਇਟਲੀ, ਪੁਰਤਗਾਲ, ਜਰਮਨ ਚੱਲ ਜਾਓ, ਇੱਧਰ ਫਾਰਮਿੰਗ ਦਾ ਕੰਮ ਆ, 1.5-1.5, 2-2 ਲੱਖ ਵਧੀਆ ਬੰਦੇ ਕਮਾਉਂਦੇ ਆ। ਸੁਸਾਈਡ ਕਰਨਾ ਕੋਈ ਮਸਲੇ ਦਾ ਹੱਲ ਨਹੀਂ ਆ। ਬੇਨਤੀ ਆ ਵੀ ਸਾਡਾ ਇਹੋ ਮੁੱਦਾ ਹੁੰਦਾ ਵੀ ਕੋਈ ਚੰਗੀ ਸੋਚ, ਚੰਗੇ ਵਿਚਾਰ ਦੇਸ਼ ਵਿਦੇਸ਼ ਦੀ ਸੰਗਤ ਵੱਲ ਪਹੁੰਚਣ, ਚੰਗੇ ਸੁਣਨ ਤੇ ਲਾਈਕ, ਸ਼ੇਅਰ, ਕਮੈਂਟ ਆਪਣਾ ਕਰ ਦਿਓ। ਆਪਣਾ ਚੈਨਲ Rana Sandhu yaar punjabi channel ਆ। ਆਪਾਂ ਇੱਦਾਂ ਵੱਖ-ਵੱਖ ਟੌਪਿਕ, ਵਿਸ਼ੇ, ਮੁੱਦੇ ਆਪਾਂ ਬਣਾਉਂਦੇ ਰਹਿੰਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।